Hello friend, ਸਤਿ ਸ਼੍ਰੀ ਅਕਾਲ। ਆਪ ਜੀ ਦਾ ਸਵਾਗਤ ਸਰਬਜੀਤ ਵਲੋਗ ਵਿੱਚ। ਅਸੀਂ ਸਾਰੇ ਠੀਕ ਹਾਂ, I hope ਤੁਸੀਂ ਵੀ ਸਾਰੇ ਆਪਣੇ ਆਪਣੇ ਘਰਾਂ 'ਚ ਠੀਕ ਹੋਵੋਗੇ। ਤੇ ਇਹ ਮਾਰਨਿੰਗ ਟਾਈਮ ਹੈ ਜੀ, ਟਾਈਮ ਹੋ ਗਿਆ 8:30 ਦਾ। ਤੇ ਕੱਪੜੇ ਕੱਲ੍ਹ ਦੇ ਮੈਂ ਧੋਤੇ ਸੀ, ਮੈਂ ਸਾਰੇ ਸੁੱਕਣੇ ਪਾ ਦਿੱਤੇ ਸਾਰੇ ਬਾਹਰ। ਤੇ ਗੁਰਦੁਆਰਾ ਸਾਹਿਬ ਜਾ ਕੇ ਆਏ ਸੀ, ਸਵੇਰੇ ਗੁਰਦੁਆਰਾ ਸਾਹਿਬ ਗਏ ਸੀਗੇ ਤੇ 6, 6:30 ਵਜੇ ਅਸੀਂ ਵਾਪਸ ਆ ਗਏ ਸੀਗੇ। ਤੇ ਆ ਕੇ ਫਿਰ ਮੈਂ ਪਾਠ ਕਰਕੇ ਤਾਂ ਹੁਣ ਮੈਂ ਚਾਹ ਬਣਾ ਕੇ ਹੁਣ ਪੀ ਕੇ ਹਟੇ ਜੀ। ਚਾਹ ਵਗੈਰਾ ਪੀ ਲਈ ਅਸੀਂ ਤੇ ਹੁਣ ਕੰਮ ਸ਼ੁਰੂ ਕਰਨ ਲੱਗੇ ਸਵੇਰ ਦੇ ਕੰਮ। ਤੇ ਅੱਜ ਅੱਗੇ ਹੋਏ ਕੰਮ ਸਾਰਾ ਪਿਆ ਹੋਇਆ। ਚਲੋ ਜੀ, ਚੱਲਦੇ ਹਾਂ। ਜੇ ਮੇਰੇ ਚੈਨਲ ਤੇ ਨਵੇਂ ਹੋ ਤੇ ਲਾਈਕ ਕਰ ਲਿਓ, ਸਬਸਕ੍ਰਾਈਬ ਕਰ ਲਓ ਚੈਨਲ ਨੂੰ ਤੇ ਬਸ ਬਸ ਸ਼ੇਅਰ ਕਰੋ ਤੇ ਸਪੋਰਟ ਕਰੋ। ਤੇ ਇੱਧਰ ਦੇਖੋ, ਮੈਸੀ ਹੋਇਆ ਪਿਆ ਸਾਰਾ, ਖਲਾਰਾ ਬਹੁਤ ਪਿਆ ਹੋਇਆ। ਇਹ ਹੁਣ ਅਸੀਂ ਬੈੱਡ ਸ਼ੀਟ ਝਾੜਾਂਗੇ। ਤੇ ਵਰਿਆਮ ਸਿੰਘ ਨੇ ਦੇਖੋ ਕਲਰ ਵਗੈਰਾ, ਬੁੱਕਸ ਵਗੈਰਾ, ਬ੍ਰੇਕਫਾਸਟ ਕੀਤਾ ਉੱਥੇ ਪਲੇਟ। ਤੇ ਇਹ ਹੁਣ ਚਾਦਰਾਂ ਵਗੈਰਾ ਡਸਟਿੰਗ ਵਗੈਰਾ ਕਰਦੇ ਆ। ਤੇ ਅੱਜ ਸੁਲਾਇਆ 3 ਦਿਨਾਂ ਬਾਅਦ। ਤੇ ਇਹ ਮੈਂ ਕੱਪੜੇ ਕੱਲ੍ਹ ਦੇ ਧੋਤੇ ਹੋਏ ਸੀਗੇ, ਕੇਸੀਆਂ ਵਗੈਰਾ, ਚਾਦਰਾਂ ਵਗੈਰਾ ਸਾਰੀਆਂ, ਤੇ ਇਹਨਾਂ ਨੂੰ ਹੁਣ ਮੈਂ ਪਾਤਾ ਸੁੱਕਣੇ। ਤੇ ਹੁਣ ਕਰਦੇ ਆ ਕੰਮ। ਤੇ ਪਿੱਛੇ ਵੀ ਲੋਕਾਂ ਨੇ ਕੱਪੜੇ ਧੋ ਲਏ। ਹਾਂਜੀ ਫਰੈਂਡਸ, ਹੁਣ ਮੈਂ ਲੱਗ ਗਈ ਸੀ ਡਸਟਿੰਗ ਨੂੰ ਕਰਨ ਵਾਸਤੇ। ਤੇ ਮੈਂ ਸੋਚਿਆ ਪਹਿਲਾਂ ਨਾ ਮੈਂ ਅੱਜ ਸਾਰੇ ਨਾ ਡਸਟਿੰਗ ਪਹਿਲਾਂ ਕਰਾਂਗੀ ਤੇ ਫਿਰ ਮੈਂ ਡਸਟਿੰਗ ਮੈਂ ਚਲੋ ਕਰ ਲੈਂਦੇ ਹਾਂ, ਚਾਦਰਾਂ ਵਗੈਰਾ ਝਾੜਨੀਆਂ। ਮੈਂ ਸਵੇਰੇ ਸਵੇਰੇ ਜੇ ਡਸਟਿੰਗ ਕਰ ਲਓ ਫਿਰ ਵਧੀਆ ਹੋ ਜਾਂਦਾ, ਜੇ ਮਾੜੀ ਜਿਹੀ ਵੀ ਢਿੱਲ ਪਾ ਲਓ ਤਾਂ ਫਿਰ ਦਿਲ ਨਹੀਂ ਕਰਦਾ। ਮੈਂ ਕਿਹਾ ਚਲੋ ਸਵੇਰੇ ਸਵੇਰੇ ਪਹਿਲਾਂ ਨਾ ਅਸੀਂ ਚਾਦਰਾਂ ਵਗੈਰਾ ਝਾੜਦੇ ਹਾਂ। ਪਹਿਲਾਂ ਮੈਂ ਗੁਰਦੁਆਰਾ ਸਵੇਰੇ ਅਸੀਂ ਗਏ ਹੋਏ ਸੀਗੇ ਅਤੇ ਉੱਥੋਂ ਆ ਕੇ ਫਿਰ ਅਸੀਂ ਚਾਹ ਪਾਣੀ ਪੀ ਕੇ ਬੇਟੇ ਨੂੰ ਸਕੂਲ ਬ੍ਰੇਕਫਾਸਟ ਬਣਾ ਕੇ ਅਤੇ ਉਹਨੂੰ ਭੇਜ ਦਿੱਤਾ ਸੀਗਾ। ਅਤੇ ਇੱਥੇ ਮੈਂ ਲੱਗ ਗਈ ਵੀ ਚਾਦਰਾਂ ਵਗੈਰਾ ਝਾੜਨ ਵਾਸਤੇ। ਮੈਂ ਕਿਹਾ ਚਲੋ ਹਸਬੈਂਡ ਪਾਰਕ 'ਚ ਸੈਰ ਕਰ ਰਹੇ ਸੀਗੇ, ਮੈਂ ਜਦ ਤੱਕ ਮੈਂ ਚਾਦਰਾਂ ਵਗੈਰਾ ਝਾੜ ਲਾਂ ਅਤੇ ਉਸ ਤੋਂ ਬਾਅਦ ਮੈਂ ਕਿਚਨ ਦਾ ਕੰਮ ਕਰਾਂਗੀ। ਅਤੇ ਕੱਲ੍ਹ ਬਾਰਿਸ਼ ਬਹੁਤ ਸੀਗੀ। ਕੱਲ੍ਹ ਸਵੇਰੇ ਸਵੇਰੇ ਮੈਂ ਕੱਪੜੇ ਧੋ ਲਏ, ਉਸ ਤੋਂ ਬਾਅਦ ਬਾਰਿਸ਼ ਬਹੁਤ ਆ ਗਈ, ਇੰਨਾ ਮੀਂਹ ਪਿਆ, ਇੰਨਾ ਮੀਂਹ ਪਿਆ ਅਤੇ ਸਾਰਾ ਦਿਨ ਮੀਂਹ ਹੀ ਪੈਂਦਾ ਰਿਹਾ। ਅਤੇ ਉਹ ਜਿੰਨੇ ਕੱਪੜੇ ਧੋਤੇ ਸਾਰੇ ਕੁਰਸੀਆਂ ਵਗੈਰਾ 'ਤੇ, ਫਸਟ ਫਲੋਰ 'ਤੇ ਸਾਰੇ ਮੈਂ ਤਾਰ ਬੰਨ੍ਹ ਕੇ ਉੱਥੇ ਪਾ ਕੇ ਆਈ ਸੀ। ਅਤੇ ਅੱਜ ਫਿਰ ਮੈਂ ਧੁੱਪ ਲੱਗ ਗਈ, ਪਹਿਲਾਂ ਮੈਂ ਸਾਰੇ ਕੱਪੜੇ ਸੁੱਕਣੇ ਪਾਏ। ਬੱਦਲਵਾਈ ਤਾਂ ਬਣੀ ਹੋਈ ਸੀਗੀ ਅਤੇ ਵਿੱਚੇ ਹੀ ਸੂਰਜ ਨਿਕਲ ਗਿਆ, ਵਿੱਚੇ ਹੀ ਇੱਦਾਂ ਹੀ ਲੱਗ ਰਿਹਾ ਸੀਗਾ। ਅਤੇ ਫਿਰ ਮੈਂ ਕਿਹਾ ਚਲੋ ਇਹ ਨਾ ਹੋਏ ਮੌਸਮ ਫਿਰ ਨਾ ਖਰਾਬ ਹੋ ਜੇ। ਅਤੇ ਉਂਝ ਮੌਸਮ 'ਤੇ ਦੱਸਿਆ ਹੋਇਆ ਕਿ ਮੀਂਹ ਪਏਗਾ ਅੱਜ ਵੀ ਸ਼ਾਇਦ 2 ਵਜੇ ਤੋਂ ਬਾਅਦ। ਅਤੇ ਮੈਂ ਫਿਰ ਲੱਗ ਗਈ ਸੀਗੀ। ਅਤੇ ਅੱਜ ਦਾ ਦਿਨ ਹੈਗਾ ਹੈ ਸੈਟਰਡੇ ਦਾ ਅਤੇ ਮੈਂ ਸੈਟਰਡੇ ਮਾਰਨਿੰਗ ਟਾਈਮ ਦੀ ਮੈਂ ਇਹ ਵੀਡੀਓ ਬਣਾ ਰਹੀ ਹਾਂ। ਅਤੇ ਹੁਣ ਮੈਂ ਇਹ ਬੈੱਡ ਸ਼ੀਟਾਂ ਮੈਂ ਝਾੜ ਲੈਂਦੀ ਹਾਂ। ਇਹਨਾਂ ਦਾ ਬੜਾ ਕੰਮ ਹੁੰਦਾ ਨਾ। ਦਰਅਸਲ ਨਾ ਇਹ ਹੈਗੇ ਆ ਗੱਦੇ ਬੜੇ ਮੋਟੇ ਆ, 6 ਇੰਚੀ, 6.5 ਇੰਚੀ ਦੇ, ਅਤੇ ਫਿਰ ਇਹ ਚੁੱਕਣੇ ਮੈਨੂੰ ਬੜੇ ਔਖੇ ਲੱਗਦੇ। ਮੇਰੇ ਨਾ ਕਮਰ ਦਰਦ ਹੋਣ ਕਰਕੇ, ਇਸ ਕਰਕੇ ਮੇਰੇ ਬੜਾ ਹੁੰਦਾ ਕਿ ਜਦੋਂ ਮੈਂ ਇਸ ਕਮਰੇ ਦਾ ਇਹਦਾ ਜਦੋਂ ਮੈਂ ਕਰਨਾ ਹੁੰਦਾ, ਬੜਾ ਔਖਾ ਜਿਹਾ ਲੱਗਦਾ। ਅਤੇ ਚਲੋ ਮੈਂ ਇੱਥੇ ਬੈੱਡ ਸ਼ੀਟਾਂ ਝਾੜ ਕੇ ਨਾਲ ਮੈਂ ਕਿਹਾ ਸਵੇਰੇ ਸਵੇਰੇ ਡਸਟਿੰਗ ਕਰ ਲਾਂ, ਅਤੇ ਫਿਰ ਸਾਰਾ ਚੱਕ ਥੱਲ ਕਰਕੇ ਅਤੇ ਫਿਰ ਮੈਂ ਹੋਰ ਕੰਮ ਲੱਗਾਂਗੀ। ਅਤੇ ਉੱਧਰ ਮੈਂ ਬਾਥਰੂਮ 'ਚ ਵੀ ਹਾਰਪਿਕ ਵਗੈਰਾ ਸਾਰੇ ਲਗਾ ਆਈ ਸੀਗੀ ਇੱਕ ਵਾਰੀ, ਅਤੇ ਮੈਂ ਕਿਹਾ 15-20 ਮਿੰਟ ਬਾਅਦ ਮੈਂ ਉਹਨੂੰ ਬਾਥਰੂਮ ਵੀ ਸਾਫ਼ ਕਰਨਾ। ਅਤੇ ਮੈਂ ਕਿਹਾ ਪਹਿਲਾਂ ਡਸਟਿੰਗ ਵਗੈਰਾ ਕਰ ਲਾਂ, ਕਿਚਨ ਦਾ ਕਰ ਲਾਂ, ਫਿਰ ਉਸ ਤੋਂ ਬਾਅਦ ਬਾਥਰੂਮ ਵਗੈਰਾ ਕਰਾਂਗੇ। ਬਾਥਰੂਮ ਕਰਾਂਗੇ, ਫਿਰ ਨਾਲ ਕੱਪੜੇ ਵਗੈਰਾ ਗਿੱਲੇ ਹੋ ਜਾਂਦੇ, ਫਿਰ ਹੁੰਦਾ ਨਹਾ ਕੇ ਨਿਕਲੋ। ਅਤੇ ਫਿਰ ਉਸ ਤੋਂ ਬਾਅਦ ਮੈਂ ਕੁਛ ਦੁਪਹਿਰ ਦਾ ਖਾਣ ਪੀਣ ਨੂੰ ਮੈਂ ਦਾਲ ਸਬਜ਼ੀ ਜੋ ਵੀ ਉਹ ਹੁਣੇ ਬਣਾ ਲਾਂਗੀ। ਅਤੇ ਮੇਰੇ ਟੇਲਰ ਕੋਲ ਸੂਟ ਵੀ ਗਏ ਹੋਏ ਸੀ, ਉਹ ਵੀ ਆ ਗਏ ਸੀ ਕੇ, ਅਤੇ ਪੰਜ ਛੇ ਉਸ ਮੈਂ ਕਟਿੰਗ ਕਰਕੇ ਇੱਥੋਂ ਲੈ ਗਿਆ ਸੀ, ਅਤੇ ਮਾਸਟਰ ਕਹਿੰਦਾ ਸੀ ਘਰੇ ਜਾ ਕੇ ਬਣਾ ਲੂੰਗਾ ਸ਼ਰਟਾਂ। ਅਤੇ ਉਹਨੇ ਇੱਕ ਤਾਂ ਮੇਰੇ ਕੰਮ ਵਾਲੀ ਦਾ ਸੂਟ ਬਣਾਇਆ ਅਤੇ ਉਹ ਮੈਂ ਦਿਖਾਇਆ ਹੋਇਆ ਤੁਹਾਨੂੰ, ਅਤੇ ਦੋ ਤਿੰਨ ਮੇਰੇ ਸੂਟ ਸੀਗੇ, ਉਹਨਾਂ ਮੈਂ ਤਰਪਾਈ ਕਰਨ ਵਾਸਤੇ ਭੇਜੇ ਹੋਏ ਆ, ਅਤੇ ਉਹ ਕਾਫੀ ਸੀਗੇ। ਮੈਂ ਤਾਂ ਤਿੰਨ ਚਾਰ ਸੂਟ ਹੋਰ ਵੀ ਕਸਟਮਰ ਦੇ ਵੀ ਸੀਗੇ, ਉਹ ਵੀ ਤਰਪਾਈਆਂ ਵਾਸਤੇ ਭੇਜੇ ਹੋਏ, ਉਹ ਵੀ ਸ਼ਾਇਦ ਅੱਜ ਆ ਜਾਣ। ਅਤੇ ਫਿਰ ਪ੍ਰੈਸ ਵਗੈਰਾ ਕਰਕੇ ਅਤੇ ਉਹ ਸ਼ਾਮ ਨੂੰ ਕੱਪੜੇ ਵੀ ਦੇਣੇ ਆ। ਅਤੇ ਕੱਪੜੇ ਤਾਂ ਰੈਡੀ ਹੋ ਗਏ ਨੇ। ਅਤੇ ਅੱਜ ਮੈਂ ਤੁਹਾਡੇ ਨਾਲ ਇੱਕ ਹੋਰ ਗੱਲ ਕਰਨੀ ਸੀ। ਵੇਖ ਲਓ ਨਾ ਲੋਕੀ ਕਿੱਦਾਂ ਕਿੱਦਾਂ ਦੇ ਆ ਕਿ ਕਿਸੇ ਨੂੰ ਖਾਂਦਾ ਵੇਖ ਕੇ ਜਰਦੇ ਨਹੀਂ, ਹੈ ਨਾ। ਦੇਖੋ, ਇੱਕ ਚੈਨਲ ਦੇ ਤੁਸੀਂ ਵੀ ਦੇਖਦੇ ਹੁੰਦੇ ਆ ਪਿੰਡ ਪੰਜਾਬ 'ਤੇ, ਅਤੇ ਭੈਣ ਗੁਰਮੀਤ ਕੌਰ, ਅਤੇ ਉਹ ਘਰ ਬਣਾ ਰਹੀ ਆ, ਅਤੇ ਉਹਦੇ ਬਰਖਲਾਫ ਇੰਨਾ ਲੋਕੀ ਨਾ ਗੱਲਾਂ ਕਰ ਰਹੇ। ਜੇ ਉਹਨੇ ਕੱਲ੍ਹ ਪਰਸੋਂ ਨਾ ਉਹਨੇ ਆਪਣਾ ਪੂਰਾ ਹਿਸਾਬ ਕਿਤਾਬ ਦੱਸਿਆ ਕਿ ਇੰਨਾ ਸਾਡਾ ਮਤਲਬ ਪੂਰਾ ਖਰਚਾ ਆਇਆ, ਅਤੇ ਲੋਕੀ ਕਮੈਂਟ ਥੱਲੇ ਦੇ ਰਹੇ ਨੇ, ਤੁਹਾਡੇ ਕੋਲ ਪੈਸਾ ਯੂਟਿਊਬ ਦੀ ਤੋਂ ਆ ਰਿਹਾ, ਦੱਸ ਤੁਸੀਂ ਜਿੰਨਾ ਮਰਜ਼ੀ ਪੈਸਾ ਖਰਚ ਲਓ। ਇਹ ਪਤਾ ਨਹੀਂ ਲੋਕੀ ਕਿਉਂ ਇੱਦਾਂ ਜੈਲਸ ਕਰਦੇ ਆ। ਉਹ ਭੈਣ ਨੂੰ ਮੈਂ ਬਹੁਤ 19 ਤੋਂ ਦੇਖ ਰਹੀ ਹਾਂ, ਉਹਦੇ ਮੈਂ ਨਹੀਂ ਸੀ, ਮੈਂ ਤਾਂ ਹੁਣ ਬਣਾਇਆ ਚੈਨਲ, ਅਤੇ ਉਹਨੇ ਕਾਫੀ ਉਹਦੇ ਮੈਂ ਦੇਖਿਆ ਹੋਇਆ ਕਿ ਉਹ ਭੈਣ ਨਾ ਇੰਨੀ ਮਿਹਨਤ ਕਰ ਰਹੀ ਹੈ, ਇੰਨੀ ਮਿਹਨਤ ਕਰ ਰਹੀ ਹੈ, ਅਤੇ ਉਹਦੇ ਵੱਲ ਵੇਖ ਕੇ ਮੋਟੀਵੇਸ਼ਨ ਮਿਲਦਾ ਹੈ ਨਾ। ਉਹ ਪਿੰਡ ਦੇ ਵਿੱਚ ਰਹਿ ਕੇ ਖੇਤਾਂ ਵਿੱਚ ਅਤੇ ਇੰਨਾ ਕੰਮ ਕਰ ਰਹੀ ਹੈ, ਹੈ ਨਾ। ਸਾਰਾ ਆਪਣਾ ਖੇਤ ਦਾ ਵੀ ਕੰਮ ਕਰਦੀ, ਹਸਬੈਂਡ ਦੇ ਨਾਲ ਵੀ ਕਰਾਉਂਦੀ, ਮੱਝਾਂ ਦਾ ਵੀ ਕੰਮ ਸਾਰਾ ਕਰਦੀ। ਉਹਦੇ ਵੱਲ ਵੇਖ ਕੇ ਬੜਾ ਅੱਛਾ ਜਿਹਾ ਲੱਗਦਾ। ਚਲੋ ਅਸੀਂ ਤਾਂ ਚਲੋ ਪਿੰਡਾਂ 'ਚ ਨਹੀਂ ਰਹਿੰਦੇ ਸ਼ਾਇਦ, ਪਰ ਉਹਨਾਂ ਦੀ ਮੈਂ ਜਦੋਂ ਅਸੀਂ ਦੇਖਦੇ ਹਾਂ ਬੜਾ ਅੱਛਾ ਲੱਗਦਾ। ਅਤੇ ਤੁਸੀਂ ਐਪਰੀਸ਼ੀਏਟ ਕਰੋ, ਤੁਸੀਂ ਕੀ ਹੈ ਨਾ ਜੈਲਸ ਕਿਉਂ ਕਰਦੇ ਹੋ, ਹੈ ਨਾ? ਉਹ ਮਿਹਨਤ ਕਰਕੇ, ਮਿਹਨਤ ਕਰਕੇ ਇੱਥੋਂ ਤੱਕ, ਸਾਰਾ ਪਰਿਵਾਰ ਹੀ ਮਿਹਨਤ ਕਰਕੇ ਇੱਥੋਂ ਤੱਕ ਪਹੁੰਚਿਆ ਹੋਇਆ, ਹੈ ਨਾ। ਅਤੇ ਇੱਦਾਂ ਨਹੀਂ ਕਰਨਾ ਚਾਹੀਦਾ। ਵੈਸੇ ਪਤਾ ਨਹੀਂ ਮੈਂ ਇੱਦਾਂ ਕਿਉਂ ਕਿਹਾ, ਮੈਨੂੰ ਅੱਛਾ ਜਿਹਾ ਨਹੀਂ ਲੱਗਾ ਤਾਂ ਕਰਕੇ, ਅਤੇ don't mind, ਤੁਸੀਂ ਗੁੱਸਾ ਨਾ ਕਰਿਓ ਕਿ ਮੈਂ ਇੱਦਾਂ ਬੋਲਿਆ, ਪਰ ਨਹੀਂ, ਪਰ ਇੱਦਾਂ ਨਹੀਂ ਕਰਨਾ ਚਾਹੀਦਾ ਨਾ। ਜੇ ਕੋਈ ਭੈਣ ਇੱਦਾਂ ਕਰ ਰਹੀ ਹੈ, ਕੋਈ ਗਲਤ ਤਾਂ ਨਹੀਂ ਦੱਸ ਕਰ ਰਹੀ, ਉਹ ਆਪਣਾ ਬਿਜ਼ਨਸ ਚਲਾ ਰਹੀ ਹੈ, ਕੱਪੜਿਆਂ ਦਾ ਕੰਮ ਉਹਨੇ ਖੋਲ੍ਹਿਆ ਹੋਇਆ। ਮਿਹਨਤ ਦੇਖੋ, ਸਾਰਾ ਦਿਨ ਉਹ ਕਿੰਨਾ ਕੰਮ ਕਰਦੀ ਹੈ, ਹੈ ਨਾ। ਸਟਰਗਲ ਹੈ, ਹੈ ਨਾ, ਸਟਰਗਲ ਕਰ ਰਹੀ ਹੈ, ਸਟਰਗਲ ਕਰਕੇ ਹੀ ਇੱਥੋਂ ਤੱਕ ਪਹੁੰਚੀ ਹੋਈ ਹੈ, ਮਿਹਨਤ ਕਰਕੇ, ਅਤੇ ਇੱਦਾਂ ਨਹੀਂ ਕਰਨਾ ਚਾਹੀਦਾ।
ਚਲੋ ਹੁਣ ਅਸੀਂ ਨਾ ਉਹੀ ਨਾ, ਲੋਕੀ ਜਰਦੇ ਨਹੀਂ ਕਿਸੇ ਨੂੰ ਦੇਖ ਕੇ, ਅਤੇ ਤੁਸੀਂ ਵੀ ਆਪ ਬਣਾ ਲਓ ਚੈਨਲ, ਕਰੋ ਹੈ ਨਾ, ਮਿਹਨਤ ਕਰੋ। ਮਿਹਨਤ ਐਵੇਂ ਨਹੀਂ ਵੀਡੀਓ ਬਣਦੀਆਂ। ਸਾਰਾ ਘਰ ਦਾ ਕੰਮ ਵੀ ਕਰਨਾ, ਫਿਰ ਉਹ ਵੀਡੀਓ ਬਣਾਉਣੀ, ਐਡਿਟ ਕਰਨੀ, ਪਾਉਣਾ, ਫਿਰ ਦੋ ਦੋ ਤਿੰਨ ਚੈਨਲਾਂ 'ਤੇ ਉਹ ਕੰਮ ਕਰ ਰਹੀ ਹੈ, ਹੈ ਨਾ। ਅਗਲੀ ਨੂੰ ਜੇ ਫਾਇਦਾ ਹੈ ਅਤੇ ਉਹ ਜੇ ਉਹਨੂੰ ਕੁਛ ਲੱਗ ਰਿਹਾ ਤਾਂ ਹੀ ਨਾ, ਉਹਨੇ ਬੱਚੇ ਪੜ੍ਹਾਉਣੇ ਨੇ ਅੱਗੇ, ਉਹਨਾਂ ਦੇ ਕਰਨਾ। ਹੁਣ ਮਨਵੀਰ ਨੂੰ ਉਹਨਾਂ ਨੇ ਬਾਹਰ ਭੇਜਿਆ, ਉਹ ਐਵੇਂ ਤਾਂ ਨਹੀਂ ਭੇਜਿਆ ਜਾਂਦਾ। 30-35 ਲੱਖ ਰੁਪਈਆ ਲੱਗ ਜਾਂਦਾ ਜੀ ਅੱਜ ਕੱਲ੍ਹ ਬਾਹਰ ਬੱਚੇ ਨੂੰ ਭੇਜਣ ਵਾਸਤੇ। ਪਹਿਲਾਂ ਸੀ 20-25 ਲੱਖ ਲੱਗਦਾ ਸੀ, ਹੁਣ ਤਾਂ ਬਹੁਤ, ਹੁਣ GIC ਬਹੁਤ, 12 ਲੱਖ 'ਤੇ GIC ਹੋ ਗਈ ਆ। ਅਤੇ ਬੜਾ ਬੱਚੇ ਨੂੰ ਜੇ ਉਹਨਾਂ ਦਾ ਹੈਗਾ ਸੀ ਤਾਂ ਚਲੋ ਉਹਨਾਂ ਨੇ ਕਰ ਦਿੱਤਾ, ਅਤੇ ਔਖੇ ਹੋ ਕੇ ਹੀ ਹੁੰਦਾ ਹੈ ਨਾ, ਅਤੇ ਜ਼ਿਮੀਂਦਾਰਾ ਕੰਮ ਕਰਦੇ ਨੇ। ਅਤੇ ਗੁੱਸਾ ਨਾ ਕਰਿਓ ਕਿ ਮੈਂ ਇੱਦਾਂ ਕਿਹਾ, ਪਰ ਮੈਨੂੰ ਅੱਛਾ ਜਿਹਾ ਨਹੀਂ ਲੱਗਾ, ਕਿਉਂਕਿ ਤੁਸੀਂ ਹੌਸਲਾ ਅਫਜ਼ਾਈ ਕਰਨੀ ਚਾਹੀਦੀ ਹੈ ਜੇ ਕੋਈ ਭੈਣ ਇੱਦਾਂ ਕੰਮ ਕਰੇ। ਮੈਂ ਇੱਕ ਹੋਰ ਵੀ ਚੈਨਲ ਦੇਖ ਰਹੀ ਸੀ ਅਤੇ ਕੱਲ੍ਹ ਇੱਕ ਹੋਰ ਮੈਂ ਨਾ ਵੀਡੀਓ ਦੇਖਦੀ ਦੇਖਦੀ ਅਤੇ ਕੋਈ ਭੈਣ ਲਾਈਵ ਆਈ, ਅਤੇ ਉਹ 'ਤੇ ਕਮੈਂਟ ਇੰਨੇ ਭੱਦੇ ਤੁਸੀਂ ਕਰ ਰਹੇ ਹੋ, ਹੈ ਨਾ, ਕਿੰਨੀ ਮਾੜੀ ਗੱਲ। ਉਹ ਭੈਣ ਨੂੰ ਮੈਂ ਵੇਖਿਆ ਘਰ ਦਾ ਕੰਮ ਹੀ ਦਿਖਾਉਂਦੀ ਹੈ, ਕਦੀ ਨਹੀਂ ਉਹਨੇ ਕਦੀ ਕੁਛ ਮਤਲਬ ਆਪਣਾ ਸਫਾਈਆਂ ਕਰਦੀ ਦਿਖਾਉਂਦੀ, ਬੜੀ ਅੱਛੀ ਤਰ੍ਹਾਂ ਹੈ ਨਾ ਰੋਟੀ ਬਣਾਉਂਦੇ ਦਿਖਾ ਰਹੀ, ਪਰ ਉਹਨੂੰ ਤੁਸੀਂ ਕਮੈਂਟ ਗਲਤ ਕਰ ਰਹੇ ਹੋ। ਪਰ ਇੱਦਾਂ ਨਹੀਂ ਕਰਨੇ ਚਾਹੀਦੇ, ਆਪਣੀ ਕਮਿਊਨਿਟੀ ਵਿੱਚ ਇੱਦਾਂ ਨਹੀਂ ਹੋਣਾ ਚਾਹੀਦਾ, ਹੈ ਨਾ। ਪੰਜਾਬ ਵਿੱਚ ਪੰਜਾਬ ਦੇ ਲੋਕ ਇੱਥੇ ਰਹਿ ਕੇ ਹੀ ਗਲਤ ਕਮੈਂਟ ਕਰਦੇ ਨੇ, ਇਹ ਗਲਤ ਗੱਲ ਹੈ, ਹੈ ਨਾ। ਅਤੇ ਇੰਨਾ ਕਹਿੰਦੇ ਹੋਏ ਮੈਨੂੰ ਮਾਫ ਕਰਿਓ ਜੇ ਮੈਂ ਕੁਛ ਜ਼ਿਆਦਾ ਬੋਲ ਗਈ ਹੋਵਾਂ। ਅਤੇ ਇੱਧਰ ਮੈਂ ਆ ਗਈ ਸੀ ਦੂਸਰੇ ਰੂਮ ਵਿੱਚ, ਅਤੇ ਇੱਥੇ ਆ ਕੇ ਮੈਂ ਡਸਟਿੰਗ ਵਗੈਰਾ, ਮੈਂ ਕਿਹਾ ਇਹ ਵੀ ਰੂਮ ਦੀ ਨਾਲ ਹੀ ਕਰਦਾ। ਅਤੇ ਹੁਣ ਧੁੱਪ ਵੀ ਲੱਗੂਗੀ ਜਦੋਂ, ਤਾਂ ਫਿਰ ਮੈਂ ਗੱਦੇ ਵਗੈਰਾ ਦੋਨਾਂ ਕਮਰਿਆਂ ਦੇ ਨਾ ਧੁੱਪੇ ਸੁੱਕਣੇ ਪਾਉਣੇ ਨੇ। ਅਤੇ ਮੈਂ ਕਿਹਾ ਚਲੋ ਥੋੜ੍ਹਾ ਫਿਰ ਬੈੱਡ ਸ਼ੀਟਾਂ ਵਗੈਰਾ ਅੰਦਰੋਂ ਜਿੰਨਾ ਵੀ ਦਰੀਆਂ ਖੇਸੀਆਂ ਵਗੈਰਾ ਹੁੰਦੀਆਂ ਹੈ ਨਾ, ਉਹ ਸਾਰਾ ਸਮਾਨ ਜਿੰਨਾ ਵੀ ਉਹਨਾਂ ਨੂੰ ਧੁੱਪ ਲਵਾ ਲਾਂਗੇ। ਅਤੇ ਨਾਲ ਨਾਲ ਸਾਰਾ ਇਹੀ ਹੁੰਦਾ, ਡੀਪ ਕਲੀਨਿੰਗ ਥੋੜ੍ਹੀ ਜਿੰਨੀ ਹੋ ਜਾਂਦੀ ਆ ਅਤੇ ਬੰਦਾ ਕਰਦਾ ਰਹਿੰਦਾ। ਇਹ ਨਹੀਂ ਮੈਂ ਵਲੋਗ ਮਤਲਬ ਰੋਜ਼ ਹੀ ਵੀਡੀਓ, ਕੰਮ ਤਾਂ ਅਸੀਂ ਘਰ ਦੇ ਕਰਦੇ ਹਾਂ, ਲੇਕਿਨ ਵੀਡੀਓ ਸ਼ੂਟ ਨਹੀਂ ਹੋਈ ਮੇਰੀ, ਅਤੇ ਮੇਰੀ ਤਬੀਅਤ ਨਾ ਠੀਕ ਹੋਣ ਕਰਕੇ। ਅਤੇ ਇੱਕ ਮੈਨੂੰ ਥੋੜ੍ਹਾ ਹੋ ਜਾਂਦਾ, ਅਣਗਹਿਲੀ ਜਿਹੀ ਹੋ ਜਾਂਦੀ ਕੀ ਪਾਉਣੀ ਵੀਡੀਓ, ਸਬਸਕ੍ਰਾਈਬਰ ਤਾਂ ਇੰਨੇ ਬਣ ਨਹੀਂ ਰਹੇ। ਪਰ ਫਿਰ ਮੈਂ ਫਿਰ ਸਾਰਾ ਕਰਕੇ ਫਿਰ ਮੈਨੂੰ ਹੁੰਦਾ ਕਿ ਚਲੋ ਜਦੋਂ ਮੈਂ ਦੇਖਦੀ ਕਿਸੇ ਨੂੰ, ਮੈਂ ਚਲੋ ਪਾਉਣੀ ਚਾਹੀਦੀ ਹੋਏ ਨਾ, ਮੋਟੀਵੇਸ਼ਨ ਮਿਲਦੀ ਕਿਸੇ ਦੂਸਰੀ ਭੈਣ ਦਾ ਚੈਨਲ ਦੇਖਾਂ ਤਾਂ। ਅਤੇ ਚਲੋ ਮੇਰੇ ਚੈਨਲ 'ਤੇ ਨਵੇਂ ਆਏ ਹੋ ਫਿਰ ਤਾਂ ਕੋਈ, ਫਿਰ ਮੈਂ ਕਹਿ ਰਹੀ ਹਾਂ ਤੁਹਾਨੂੰ, ਮੇਰੇ ਚੈਨਲ 'ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਫੁੱਲ ਵਾਚ ਕਰਿਆ ਕਰੋ ਅਤੇ ਮੋਟੀਵੇਸ਼ਨ ਮਿਲਦੀ ਹੈ ਅੱਗੇ, ਹੈ ਨਾ, ਹੌਸਲਾ ਅਫਜ਼ਾਈ ਦਾ। ਅੱਛੇ ਅੱਛੇ ਕਮੈਂਟ ਕਰਿਆ ਕਰੋ ਤਾਂ ਜੋ ਅਸੀਂ ਹੋਰ ਅੱਛਾ ਕਰ ਪਾਈਏ, ਹੋਰ ਦਿਖਾਈਏ ਅੱਛਾ ਕਰਕੇ। ਅਤੇ ਜੇ ਤੁਹਾਨੂੰ ਕੋਈ ਸਾਡਾ ਮਤਲਬ ਅੱਛਾ ਨਹੀਂ ਲੱਗ ਰਿਹਾ ਕੁਛ, ਸਾਨੂੰ ਦੱਸੋ ਕਿ ਤੁਹਾਡਾ ਇੱਥੋਂ ਗਲਤ ਹੈ, ਹੈ ਨਾ, ਤੁਸੀਂ ਇੱਦਾਂ ਗਲਤ ਕਰ ਰਹੇ ਹੋ, ਤਾਂ ਅਸੀਂ ਉਹਨੂੰ ਠੀਕ ਕਰੀਏ।
ਤੇ ਚਲੋ ਜੀ, ਇੱਥੇ ਹੁਣ ਮੈਂ ਬੈੱਡ ਸ਼ੀਟ ਨੂੰ ਲਿਆ ਸੀ ਝਾੜ, ਤੇ ਇੱਥੇ ਮੈਂ ਨਾ ਡਸਟਿੰਗ ਹੁਣ ਕਰ ਲਾਂਗੀ, ਕਰਕੇ ਫਿਰ ਮੈਂ ਕਿਚਨ 'ਚ ਜਾਣਾ। ਕਿਚਨ 'ਚ ਮੇਰੇ ਨਾ ਬਰਤਨ ਵੀ ਪਏ ਹੋਏ ਨੇ ਤੇ ਬਰਤਨ ਸਾਫ਼ ਕਰਾਂਗੀ। ਤੇ ਪਹਿਲਾਂ ਮੈਂ ਸੋਚਿਆ, ਮੈਂ ਅੱਜ ਪਹਿਲਾਂ ਸਾਰੀ ਡਸਟਿੰਗ ਵਗੈਰਾ ਹੀ ਕਰਨੀ ਆ, ਤੇ ਅੱਜ ਮੈਂ ਬਾਹਰ ਵੀ ਇੱਥੇ ਥੋੜ੍ਹਾ ਗਮਲਿਆਂ ਗੁਮਲਿਆਂ ਦੀ ਵੀ ਥੋੜ੍ਹੀ ਕਰਨੀ ਆ ਕਿ ਮੇਰੇ ਭਤੀਜੇ ਦੇ ਵਿਆਹ 'ਤੇ ਜਾਣ ਕਰਕੇ ਮੇਰੇ ਗਮਲੇ ਸਾਰੇ, ਜਿੰਨੇ ਬੂਟੇ ਸਾਰੇ ਸੁੱਕ ਗਏ। ਤੇ ਫਿਰ ਡੈਡੀ ਦੀ ਡੈਥ ਹੋ ਗਈ, ਉੱਥੇ ਵੀ ਅਸੀਂ ਥੱਲੇ ਰਹੇ, ਉੱਪਰ ਇੰਨਾ ਨਹੀਂ ਮਤਲਬ ਆ ਪਾਏ, ਪਾਣੀ ਵਗੈਰਾ ਵਿਚਾਰਿਆਂ ਨੂੰ ਲੱਗਾ ਨਹੀਂ, ਤੇ ਸਾਰੇ ਵਿਚਾਰੇ ਸੜ ਗਏ। ਐਰਕਾ ਧੁੱਪ ਗਰਮੀ ਵੀ ਇੰਨੀ ਪਈ ਨਾ, ਬਹੁਤ ਜ਼ਿਆਦਾ ਗਰਮੀ ਪਈ। ਤੇ ਉਹ ਹੁਣ ਥੱਲੇ ਥੱਲੇ ਪਰੂੰਗਲਾਂ ਨਿਕਲ ਰਹੀਆਂ, ਤੇ ਉਹਨਾਂ ਨੂੰ ਅੱਜ ਗਮਲਿਆਂ ਨੂੰ ਵੀ ਸਵਾਰਾਂਗੀ ਸਾਰਿਆਂ ਨੂੰ। ਤੇ ਪਹਿਲਾਂ ਮੈਂ ਕਿਹਾ ਚਲੋ ਪਹਿਲਾਂ ਡਸਟਿੰਗ ਵਗੈਰਾ ਕਰ ਲਾਂ, ਤੇ ਇੱਧਰ ਹੁਣ ਮੇਰੀਆਂ ਬੈੱਡ ਸ਼ੀਟਾਂ 'ਤੇ ਵਿਛ ਗਈਆਂ, ਤੇ ਹੁਣ ਮੈਂ ਝਾੜ ਝੰਬ ਕਰਕੇ ਦਰਵਾਜ਼ਾ ਵਗੈਰਾ ਸਾਰੇ ਸਾਫ਼ ਕਰਕੇ ਫਿਰ ਮੈਂ ਕਿਚਨ 'ਚ ਜਾਣਾ। ਕਿਚਨ 'ਚ ਮੇਰੇ ਬਰਤਨ ਪਏ, ਉਹਨਾਂ ਨੂੰ ਸਾਫ਼ ਕਰਾਂਗੀ। ਫਿਰ ਮੈਂ ਦੁਪਹਿਰ ਦਾ ਕੁਛ ਕੰਮ ਕਰਕੇ ਲੰਚ ਦਾ ਬਣਾ ਕੇ ਰੱਖ ਲਾਂਗੀ। ਬੇਟੇ ਦੇ ਪੇਪਰ ਹੋ ਰਹੇ ਨੇ, ਉਹਦੇ 7 ਅਕਤੂਬਰ ਤੱਕ ਪੇਪਰ ਨੇ, ਤੇ ਉਹ ਫਿਰ ਉਹਦੇ ਪੇਪਰਾਂ ਕਰਕੇ ਵੀ ਫਿਰ ਥੋੜ੍ਹਾ ਜਿਹਾ ਹੁੰਦਾ ਕਿ ਬੱਚੇ ਨੂੰ ਜੋ 11:30 ਆ ਜਾਂਦਾ, ਉਹਨੂੰ ਵੀ ਦੇਖਣਾ ਹੁੰਦਾ ਤੇ ਬੱਚੇ ਨੂੰ ਵੀ। ਤੇ ਇਹ ਵਾ ਕਿ ਬੱਚਿਆਂ ਦੇ ਕੀ ਪੇਪਰ, ਮਾਵਾਂ ਦੇ ਪੇਪਰ ਹੁੰਦੇ ਆ, ਤਿਆਰੀ ਕਰਾਉਣੀ। ਚਲੋ ਇੰਨਾ ਤਾਂ ਨਹੀਂ, ਬੱਚਾ ਉਂਝ ਵੈਸੇ ਕਰ ਹੀ ਲੈਂਦਾ ਆਪ। ਤੇ ਚਲੋ ਜੀ, ਹੁਣ ਕੰਮ ਹੋ ਗਏ ਮੇਰੇ ਪੂਰੇ। ਇੱਥੇ ਤਾਂ ਮੈਂ ਹੁਣ ਵਿਛਾ ਲਈ ਚਾਦਰ, ਤੇ ਹੁਣ ਲੱਗ ਕਰਦੇ ਹਾਂ ਅਗਲਾ ਕੰਮ ਕੋਈ। ਤੇ ਨਾਲ ਹੀ ਮੈਂ ਜੇ ਤੁਹਾਨੂੰ ਮੇਰੇ ਚੈਨਲ 'ਤੇ ਮਾੜਾ ਜਿਹਾ ਕੁਛ ਲੱਗਦਾ ਤਾਂ ਮੈਨੂੰ ਜ਼ਰੂਰ ਦੱਸਿਆ ਕਰੋ, ਤਾਂ ਜੋ ਮੈਂ ਨਾ ਅੱਗੇ ਤੋਂ ਵਧੀਆ ਚੈਨਲ ਅੱਛਾ ਮਤਲਬ ਕਰ ਸਕਾਂ। ਤੇ ਨਾ ਮੇਰਾ ਵੇਟ ਬਹੁਤ ਵੱਧ ਰਿਹਾ ਮੇਰਾ ਨਾ, ਦੇਖੋ ਮੈਂ ਇੰਨਾ ਪਰਹੇਜ਼ ਹੈ, ਮੈਂ ਕੋਈ ਤਲੀ ਚੀਜ਼ ਨਹੀਂ ਖਾ ਰਹੀ, ਕੁਛ ਨਹੀਂ, ਤੇ ਮੇਰਾ ਵੇਟ ਥੋੜ੍ਹਾ ਜ਼ਿਆਦਾ ਅੱਗੇ ਨਾਲ ਥੋੜ੍ਹਾ ਵਧਿਆ ਹੋਇਆ, ਤੇ ਉਹ ਥਾਇਰਾਇਡਸ ਵਗੈਰਾ ਦਾ ਥੋੜ੍ਹਾ ਹਿੱਲਿਆ ਹੋਇਆ, ਤੇ ਮੈਂ ਥਾਇਰਾਇਡ ਦੀ ਗੋਲੀ ਨਹੀਂ ਖਾ ਰਹੀ ਅਜੇ, ਤੇ ਡਾਕਟਰ ਨੇ ਲਗਾਈ ਵੀ ਨਹੀਂ ਹੈ। ਤੇ ਉਹ ਇਸ ਕਰਕੇ ਕਹਿੰਦੇ ਥੋੜ੍ਹਾ ਕਈ ਵਾਰੀ ਹਾਰਮੋਨ ਚੇਂਜ ਹੁੰਦੇ, ਤਾਂ ਕਰਕੇ ਥੋੜ੍ਹਾ ਵੇਟ ਕਰੋ। ਤੇ ਹੁਣ ਮੈਂ ਇੱਥੇ ਕਰ ਲਈ ਜੀ ਡਸਟਿੰਗ ਸ਼ੁਰੂ ਬੈੱਡਾਂ ਦੀ। ਤੇ ਦੇਖੋ ਕਿੰਨੀ ਡਸਟ ਆਉਂਦੀ, ਮੈਨੂੰ ਤਾਂ ਇਹ ਹੈਰਾਨ ਆ। ਦੇਖੋ ਘਰ ਸਾਰਾ ਬੰਦ ਰਹਿੰਦਾ ਨਾ, ਸ਼ਹਿਰ 'ਚ ਕੋਈ ਇੱਦਾਂ ਨਹੀਂ ਹੈਗਾ, ਤੇ ਫਿਰ ਵੀ ਛੋਟੀ ਛੋਟੀ ਡਸਟ ਇੰਨੀ। ਸਵੇਰੇ ਇੱਕ ਅੱਜ ਸਫਾਈ ਕੀਤੀ, ਸ਼ਾਮ ਤੱਕ ਹੀ ਐਂ ਸਾਰੇ ਨਾ ਨਿੱਕੀ ਨਿੱਕੀ ਮਿੱਟੀ ਪਤਾ ਨਹੀਂ ਕਿੱਥੋਂ ਆਉਂਦੀ ਹੈ। ਬਹੁਤ ਜ਼ਿਆਦਾ ਡਸਟ ਹੁੰਦੀ ਆ। ਰੋਜ਼ ਹੀ ਸਫਾਈ ਕਰੀਦੀ, ਫਿਰ ਵੀ ਜੇ ਇੱਕ ਦਿਨ ਨਾ ਕਰੋ ਤਾਂ ਫਿਰ ਤਾਂ ਬਹੁਤਾ ਹੀ ਬੁਰਾ ਹਾਲ ਹੁੰਦਾ। ਪਰ ਮੇਰੀ ਆਦਤ ਹੈ, ਮੈਂ ਰੋਜ਼ ਹੀ ਬੈੱਡ ਵਗੈਰਾ ਹੋਰ ਦਰਵਾਜ਼ੇ 'ਤੇ ਚਲੋ ਦੂਸਰੇ ਦਿਨ ਮੈਂ ਡਸਟਿੰਗ ਕਰਦੀ ਉਹਨਾਂ ਦੀ, ਜਾਲੀਆਂ ਵਗੈਰਾ ਦੇ ਦਰਵਾਜ਼ਿਆਂ ਦੀ, ਤੇ ਪਰ ਮੈਂ ਇਹ ਤਾਂ ਸਾਰੀ ਬੈੱਡਾਂ ਦੀ ਹੋਈ, ਹੋਰ ਸਾਰਾ ਨਿੱਕਾ ਨਿੱਕਾ ਕੰਮ ਕਰਦੀ ਰਹਿੰਦੀ ਹਾਂ। ਪਰ ਮੇਰੀ ਆਦਤ ਹੈ ਕਿ ਛੋਟਾ ਥੋੜ੍ਹਾ ਥੋੜ੍ਹਾ ਕੰਮ ਕਰਦੇ ਹੀ ਰਹਿਣਾ। ਤੇ ਮੈਨੂੰ ਬੜਾ ਖਿਲਾਰ, ਭਾਵੇਂ ਮੈਂ ਠੀਕ ਆ ਜਾਂ ਨਹੀਂ ਠੀਕ, ਪਰ ਮੈਨੂੰ ਆਦਤ ਹੈ ਮੇਰੀ ਕਿ ਸਫਾਈ ਜ਼ਰੂਰ ਹੀ ਰੱਖਣੀ। ਤਾਂ ਜੇ ਨਾ ਮੈਂ ਕਰਾਂ ਤਾਂ ਫਿਰ ਮੈਨੂੰ ਇੱਦਾਂ ਲੱਗੀ ਜਾਂਦਾ ਮੈਂ ਅੱਜ ਕੁਛ ਕੀਤਾ ਨਹੀਂ। ਜਿੱਦਾਂ ਰੋਟੀ ਤੋਂ ਬਿਨਾਂ ਨਹੀਂ ਬੰਦਾ ਰਹਿ ਸਕਦਾ, ਮੈਂ ਫਰੈਂਡ, ਸਫਾਈ ਹੋ ਗਈ ਹੈ ਸਫਾਈ ਬਿਨਾਂ ਨਹੀਂ ਰਹਿ ਸਕਦੀ। ਮੇਰੇ ਕੋਲ ਰੋਟੀ ਮੈਂ ਖਾਵਾਂ ਭਾਵੇਂ ਨਾ ਖਾਵਾਂ, ਮੈਨੂੰ ਸਫਾਈ ਦਾ ਹੁੰਦਾ ਕਿ ਸਫਾਈ ਹੋ ਜਾਏ।
ਤੇ ਡਸਟਿੰਗ ਸਾਰੀ ਮੈਂ ਕਰ ਲਈ ਹੈ ਤੇ ਅੱਜ ਦਾ ਵਲੋਗ ਮੈਂ ਇੱਥੇ ਹੀ ਖਤਮ ਕਰਦੀ ਹਾਂ। ਮਿਲਦੇ ਹਾਂ ਹੁਣ ਨਵੇਂ ਵਲੋਗ 'ਚ।
ਤੇ ਤਦ ਤੱਕ ਲਈ ਸਤਿ ਸ਼੍ਰੀ ਅਕਾਲ।